ਕਾਲੇ ਪਾਣੀ ਦਾ ਜ਼ਿਕਰ ਹੁੰਦਿਆਂ ਹੀ ਜ਼ਿਹਨ ਵਿੱਚ ਇੱਕ ਅਜਿਹੀ ਜੇਲ੍ਹ ਦੀ ਤਸਵੀਰ ਉੱਭਰਦੀ ਹੈ ਜੋ ਧਰਤੀ ਤੇ ਨਰਕ ਬਰਾਬਰ ਸੀ। ਇੱਥੇ ਨਜ਼ਰਬੰਦ ਕੈਦੀ ਮੌਤ ਲਈ ਦੁਆਵਾਂ ਮੰਗਦੇ ਸੀ। ਅੰਡੇਮਾਨ ਅਤੇ ਨਿਕੋਬਾਰ ਦੀ ਸੈਲੂਲਰ ਜੇਲ੍ਹ ਨੂੰ ਵੀ ਕਾਲਾ ਪਾਣੀ ਮੰਨਿਆ ਜਾਂਦਾ ਸੀ। ਚਾਰੇ ਪਾਸੇ ਸਮੁੰਦਰ ਹੀ ਸਮੁੰਦਰ ਅਤੇ ਵਿਚਕਾਰ ਇੱਕ ਅਜਿਹੀ ਜੇਲ੍ਹ ਜਿੱਥੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਬੰਨੇ ਟੱਪ ਜਾਂਦੇ ਸੀ। ਇਤਿਹਾਸ ਦੇ ਪੰਨੇ ਫਰੋਲੀਏ ਤਾਂ ਇਹ ਜੇਲ੍ਹ ਅੰਗਰੇਜ਼ਾਂ ਨੇ ਭਾਰਤੀ ਆਜ਼ਾਦੀ ਘੁਲਾਟੀਆਂ ਨੂੰ ਕੈਦ ਕਰਨ ਲਈ ਅੰਡੇਮਾਨ ਅਤੇ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ ਵਿਖੇ ਬਣਾਈ ਸੀ। ਦੇਸ਼ ਵਿੱਚ ਜਦੋਂ ਆਜ਼ਾਦੀ ਲਈ ਸੰਘਰਸ਼ ਤੇਜ਼ ਹੁੰਦਾ ਰਿਹਾ ਤਾਂ ਕ੍ਰਾਂਤੀਕਾਰੀਆਂ ਨੂੰ ਕਾਲੇ ਪਾਣੀ ਦੀ ਜੇਲ੍ਹ ਭੇਜ ਦਿੱਤਾ ਜਾਂਦਾ ਸੀ।
ਕਾਲਾ ਪਾਣੀ ਭਾਵ ਹੈ ਕਾਲੇ ਪਾਣੀ ਦੀ ਸਜ਼ਾ ਜਦ ਕਹੀ ਜਾਂਦੀ ਤਾਂ ਸਮਝਿਆ ਜਾਂਦਾ ਸੀ ਕਿ ਬਹੁਤ ਸਖਤ ਸਜ਼ਾ, ਭਾਵ ਹੈ ਕਿ ਦੇਸ਼ ਦਾ ਨਿਕਾਲਾ, ਸੁਤੰਤਰਤਾ ਸੈਨਾਨੀਆਂ ਨੂੰ ਦੇਸ਼ ਨਿਕਾਲਾ ਦਿੱਤਾ ਅੰਗਰੇਜ਼ਾਂ ਨੇ ਤੇ ਜੇਲ੍ਹ ਬਣਾਈ ਅੰਡੇਮਾਨ ਨਿਕੋਬਾਰ ਦੇ ਪੋਰਟ ਬਲੇਅਰ ਦੇ ਵਿੱਚ ਸੈਲੂਲਰ ਜੇਲ੍ਹ ਬਣਾਈ। ਜੇਲ੍ਹ ਇੱਦਾਂ ਦੀ ਹੈ ਜਿੱਦਾਂ ਕਿ ਅਸੀਂ ਕਹੀਏ ਕਿ ਕੋਈ ਗੱਬੇ ਧੂਰੀ ਹੈ ਤੇ ਧੂਰੀ ਵਾਸਤੇ ਉੱਪਰ ਟਾਵਰ ਬਣਿਆ ਹੋਇਆ ਹੈਗਾ ਤੇ ਉਸ ਦੇ ਨਾਲ ਸੀ ਕਿ ਚਾਰੇ ਪਾਸੇ ਉਹਦੇ ਵਿੱਚ ਆਪਾਂ ਕਹੀਏ ਕਿ ਚੱਕੇ ਦੇ ਵਿੱਚ ਉਹਦੇ ਆਲੇ ਦੁਆਲੇ ਨੇ ਉਹ ਆਪਾਂ ਕਹੀਏ ਕਿ ਤਾਰਾਂ ਪਾਈਆਂ ਹੋਈਆਂ, ਉਸ ਤਰ੍ਹਾਂ ਦਾ ਹਿੱਸਾ ਪੂਰੀ ਜੇਲ੍ਹ ਬਣਾਈ ਗਈ ਹੈਗੀ ਹੈ। ਤੇ ਇਹਦੇ ਵਿੱਚ ਜਿਹੜੇ ਕੈਦੀ ਸੀਗੇ ਰੱਖੇ, ਅੱਠ ਸੌ ਛਿਆਨਵੇਂ ਬੈਰਕ ਨੇ, ਉਹ ਬੈਰਕ ਐਦੀਆਂ ਨੇ ਜਿਹੜੀ ਹਰ ਇੱਕ ਬੈਰਕ ਜਿਹੜੀ ਹੈਗੀ ਹੈ ਆਪਣੇ ਸੁਤੰਤਰਤਾ ਸੈਨਾਨੀ ਜਿਹਨੂੰ ਉਹਨੇ ਬੰਦ ਰੱਖਿਆ ਉਹਦੀ ਜਿਹੜੀ ਹੈਗੀ ਹੈ ਉਹ ਗਾਥਾ ਸੁਣਾਉਂਦੀਆਂ ਨੇ। ਜੇ ਨਾਮ ਦੇਖੀਏ ਤਾਂ ਬਹੁਤ ਲੋਕਾਂ ਦੇ ਨਾਮ ਆ, ਜਿਹੜੇ ਲੋਕ ਮਰ ਜਾਂਦੇ ਸੀਗੇ ਜਿਹੜੇ ਤਸ਼ੱਦਦ ਨਾਲ, ਉਹਨਾਂ ਨੂੰ ਸਮੁੰਦਰ ਦੇ ਨਾਲ, ਪਿੱਛੇ ਸਮੁੰਦਰ ਉੱਥੇ ਸੁੱਟ ਦਿੱਤਾ ਜਾਂਦਾ ਸੀਗਾ। ਉਸ ਦੇ ਨਾਲ ਅਸੀਂ ਕਹੀਏ ਕਿ ਜੋ ਲੋਕ ਸੀਗੇ ਜ਼ਿਆਦਾ ਆਪਾਂ ਕਹੀਏ ਕਿ ਸਰਕਾਰ ਦੇ ਖਿਲਾਫ ਆਵਾਜ਼ ਚੱਕਦੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਸੀਗੀ ਤੇ ਲਾਸ਼ਾਂ ਨੂੰ ਵੀ ਬਾਹਰ ਸੁੱਟ ਦਿੱਤਾ ਜਾਂਦਾ ਸੀਗਾ। ਤੇ ਅੱਜ ਜੀ ਮੀਡੀਆ ਤੁਹਾਨੂੰ ਜਿਹੜਾ ਹੈਗਾ ਇਸ ਸੈਲੂਲਰ ਜੇਲ੍ਹ ਦੇ ਵਿੱਚ ਲੱਗਿਆ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਤਸ਼ੱਦਦ ਸੀਗੇ, ਕਿਸ ਤਰ੍ਹਾਂ ਦੀ ਜੇਲ੍ਹ ਬਣੀ ਹੈਗੀ ਹੈ ਤੇ ਕੀ ਕੀ ਉਰੇ ਕੀਤਾ ਜਾਂਦਾ ਸੀਗਾ। ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਹੈ ਉਹਨਾਂ ਨੂੰ ਕਿਹੜੇ ਸੰਨ ਦੇ ਵਿੱਚ ਜਿਹੜੀ ਸੀਗੀ ਉਹ ਸਜ਼ਾ ਦੇਣਾ ਸ਼ੁਰੂ ਕੀਤਾ ਗਿਆ, ਆਪਾਂ ਕੀ ਇੱਥੇ ਲਿਆਉਣਾ ਸ਼ੁਰੂ ਕੀਤਾ ਗਿਆ ਔਰ ਜੇਲ੍ਹ ਬਣਾਉਣ ਦੀ ਕਦੋਂ ਜ਼ਰੂਰਤ ਪਈ ਤੇ ਆਖਰਕਾਰ ਕੀ ਸੀਗਾ ਸੁਤੰਤਰਤਾ ਸੰਗਰਾਮ ਜਿਹਨੇ ਅੰਗਰੇਜ਼ਾਂ ਦੀਆਂ ਜੜ੍ਹਾਂ ਹਿਲਾਤੀਆਂ। ਆਖਰਕਾਰ ਉੱਨੀ ਸੌ ਸੰਤਾਲੀ ਵਿੱਚ ਅੰਗਰੇਜ਼ ਦੇਸ਼ ਛੱਡ ਕੇ, ਸਾਡਾ ਦੇਸ਼ ਛੱਡ ਕੇ ਭੱਜ ਕੇ ਤੇ ਆਜ਼ਾਦ ਹੋ ਗਿਆ। ਅੱਜ ਅਸੀਂ ਉਸੀ ਆਜ਼ਾਦ ਦੇਸ਼ ਦੇ ਵਿੱਚ ਹਵਾ ਲੈ ਰਹੇ ਹਾਂ। ਇਹ ਹਵਾ ਜਿਹੜੀ ਹੈਗੀ ਹੈ ਉਹਨਾਂ ਸ਼ਹੀਦਾਂ ਦੀ ਮੁਸਕਾਨ ਹੈ, ਉਹਨਾਂ ਸ਼ਹੀਦਾਂ ਦੀਆਂ ਕਹੀਏ ਕਿ ਉਹਨਾਂ ਸ਼ਹੀਦਾਂ ਦੀ ਜਿਹੜੇ ਸੁਪਨੇ ਸੀ ਉਹਨਾਂ ਦੀ ਜਿਹੜੀ ਹਵਾ ਜਿਹੜੀ ਹੈਗੀ ਆ ਉਹ ਸਾਨੂੰ ਖੁਸ਼ਬੂ ਦਿੰਦੀ ਹੈ ਤੇ ਉਹਨਾਂ ਸ਼ਹੀਦਾਂ ਦੀਆਂ ਚੀਖਾਂ ਅਸੀਂ ਕਹੀਏ ਜਿਹੜੀਆਂ ਕਿ ਉਹਨਾਂ ਨੇ ਤਸ਼ੱਦਦ ਝੱਲੇ ਇਸ ਜੇਲ੍ਹ ਦੇ ਵਿੱਚ, ਉਹ ਵੀ ਸਾਨੂੰ ਸਮਝ ਦਿੰਦੀਆਂ। ਅਸੀਂ ਆਪਣੇ ਸ਼ਹੀਦਾਂ ਨੂੰ ਖੋ ਕੇ ਜਿਹੜੀ ਆਜ਼ਾਦੀ ਪ੍ਰਾਪਤ ਕੀਤੀ ਹੈ, ਤੁਹਾਨੂੰ ਉਸ ਸੈਲੂਲਰ ਜੇਲ੍ਹ ਨੂੰ ਦਿਖਾਵਾਂਗੇ ਜਿਹੜਾ ਕਿ ਇਸ ਜੇਲ੍ਹ ਦਾ ਨਾਂ ਕਾਲਾ ਪਾਣੀ ਕਿਹਾ ਜਾਂਦਾ।
ਇੱਕ ਸਮਾਂ ਸੀ ਜਦੋਂ ਪੋਰਟ ਬਲੇਅਰ ਭੇਜਿਆ ਜਾਣਾ ਕਾਲਾ ਪਾਣੀ ਦੀ ਸਜ਼ਾ ਮੰਨੀ ਜਾਂਦੀ ਸੀ, ਪਰ ਆਜ਼ਾਦੀ ਤੋਂ ਬਾਅਦ ਉੱਨੀ ਸੌ ਉਨਾਸੀ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੇ ਇਸ ਜੇਲ੍ਹ ਨੂੰ ਲੋਕਾਂ ਨੂੰ ਸਮਰਪਿਤ ਕੀਤਾ ਤੇ ਭਵਿੱਖ ਵਿੱਚ ਲੋਕ ਆਜ਼ਾਦੀ ਦੇ ਪਰਵਾਨਿਆਂ ਬਾਰੇ ਜਾਣ ਸਕਣ।
ਸੈਲੂਲਰ ਜੇਲ੍ਹ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ ਤੇ ਦਿਖਾਵਾਂਗੇ ਕਿ ਉਹ ਥਾਂ ਜਿੱਥੇ ਕਿ ਸਭ ਦੇ ਨਾਮ ਲਿਖੇ ਨੇ, ਕਿਹੜੇ ਕਿਹੜੇ ਜਿਹੜੇ ਕੈਦੀ ਇੱਥੇ ਰਹੇ ਨੇ। ਕਾਲਾ ਪਾਣੀ, ਕਾਲਾ ਪਾਣੀ ਕਿਉਂ ਕਹਿੰਦੇ ਨੇ, ਉਹ ਵੀ ਅਸੀਂ ਸਬੂਤ ਦੇਵਾਂਗੇ। ਤੁਹਾਨੂੰ ਅੰਦਰ ਦਿਖਾਉਂਦੇ ਹਾਂ ਅਸੀਂ ਆ ਕੇ ਕਿ ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਉਹ ਜਗ੍ਹਾ ਹੈਗੀ ਹੈ ਜਿੱਥੇ ਕਿ ਜਿਹੜੇ ਕੈਦੀ ਇੱਥੇ ਆਉਂਦੇ ਸੀ, ਉਹਨਾਂ ਨੂੰ ਤਸ਼ੱਦਦ ਜਿਹੜਾ ਹੈਗਾ ਉਹ ਢਾਇਆ ਜਾਂਦਾ ਸੀਗਾ। ਤੇ ਉਹਨਾਂ ਨੂੰ ਇੱਥੇ ਉੱਪਰ ਦੇਖੋ ਹੱਥ ਬੰਨ੍ਹਦੇ ਨੇ, ਉਹਨਾਂ ਦੇ ਹੱਥ ਬੰਨ੍ਹਦੇ ਥੱਲੇ ਇਹ ਛਾਤੀ ਇੱਥੇ ਆਣੀ ਹੈ, ਪੈਰ ਬੰਨ੍ਹਦੇ ਨੇ ਤੇ ਇੱਥੇ ਦੇ ਬਾਅਦ ਕੋੜੇ ਜਿਹੜੇ ਮਾਰੇ ਜਾਂਦੇ ਸੀਗੇ। ਚੀਕਾਂ ਜਦੋਂ ਜਾਂਦੀਆਂ ਸੀਗੀਆਂ, ਚਾਰੇ ਪਾਸੇ ਫੈਲਦੀਆਂ ਸੀਗੀਆਂ। ਜਿਹੜੇ ਹੋਰ ਕੈਦੀ ਸੀਗੇ ਉਹਨਾਂ ਨੂੰ ਖੌਫ ਸੀਗਾ ਕਿ ਜਿਹੜਾ ਵੀ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਚੱਕ ਰਿਹਾ ਹੈਗਾ, ਉਹਦੇ ਨਾਲ ਇਸ ਤਰ੍ਹਾਂ ਜਿਹੜਾ ਹਾਲ ਹੈਗਾ ਉਹ ਕੀਤਾ ਜਾਂਦਾ ਹੈਗਾ। ਤੇ ਇਹ ਉਹ ਤਸ਼ੱਦਦ, ਅਸੀਂ ਤਾਂ ਇੱਥੇ ਇਹਨੂੰ ਨਮਨ ਕਰਦੇ ਹਾਂ ਕਿ ਇਹ ਸਾਡੇ ਸ਼ਹੀਦਾਂ ਦੀ ਉਹ ਤਸ਼ੱਦਦ ਦੀ ਜਗ੍ਹਾ ਹੈਗੀ ਹੈ ਜਿਹਨੂੰ ਕਿ ਜਿੱਥੇ ਤਸ਼ੱਦਦ ਝੇਲਿਆ ਉਹਨਾਂ ਨੇ ਇਸ ਕਾਲੇ ਪਾਣੀ ਦਾ ਤੇ ਉਸ ਤੋਂ ਬਾਅਦ ਦੇਸ਼ ਨੂੰ ਆਜ਼ਾਦੀ ਮਿਲੀ। ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਨਾਲ ਇਹ ਜਿਹੜੀ ਜੇਲ੍ਹ ਹੈਗੀ ਸੀਗੀ ਬਣਾਈ ਗਈ ਸੀ। ਅਸੀਂ ਦੂਜੀ ਮੰਜ਼ਿਲ ਤੇ ਹਾਂ ਤੇ ਸਾਹਮਣੇ ਨਾਮ ਤੁਹਾਨੂੰ ਦਿਖਾਉਂਦੇ ਹਾਂ, ਮਹਾਰਾਸ਼ਟਰ ਦੇ ਨਾਮ ਆ ਜਾਂਦੇ ਆ। ਆਪਾਂ ਕਹਿੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੀ ਸ਼ਹਾਦਤ ਜਿਹੜੀ ਹੈਗੀ ਹੈ ਉਹ ਦਿੱਤੀ ਹੈਗੀ ਹੈ, ਜਿਹੜੇ ਉਹਦੇ ਜੇਲ੍ਹ 'ਚ ਰਹੇ ਨੇ, ਜਿਹਨਾਂ ਨੇ ਆਪਣੇ ਆਪਣੇ ਜੇਲ੍ਹ ਦੇ ਵਿੱਚ ਰਹਿ ਕੇ ਆਪਣੇ ਦੇਸ਼ ਦੀ ਖਾਤਰ ਜਾਨ ਦਿੱਤੀ, ਉਹਨਾਂ ਵਿੱਚ ਨਾਮ ਹੈਗਾ ਬਹੁਤ ਸਾਰੇ ਪੋਲੀਟੀਕਲ ਜਿੰਨੇ ਤੇ ਇਹਨਾਂ ਨੂੰ ਨਾਮ ਦਾ ਹੈਗਾ ਮਹਾਰਾਸ਼ਟਰ ਦੇ ਨੇ ਵਿਨਾਇਕ ਦਾਮੋਦਰ ਸਾਵਰਕਰ ਜਿਹੜੇ ਨੇ, ਉਹਨਾਂ ਦਾ ਨਾਮ ਹੈਗਾ ਉੱਨੀ ਸੌ ਗਿਆਰਾਂ ਤੋਂ ਉੱਨੀ ਸੌ ਇੱਕ ਤੱਕ ਰਹੇ। ਉਹਨਾਂ ਦੇ ਬ੍ਰਦਰ ਸੀਗੇ ਜਿਹੜੇ ਨੇ ਅਲਿਆਸ ਸ਼ਿਵਾਰਾ ਦਾਮੋਦਰ ਸਾਵਰਕਰ, ਜਿਹੜੇ ਉੱਨੀ ਸੌ ਦਸ ਤੋਂ ਉੱਨੀ ਸੌ ਇੱਕੀ ਤੱਕ ਰਹੇ ਨੇ। ਤੇ ਇਸ ਤਰ੍ਹਾਂ ਦੇ ਨਾਲ ਜਿਹੜੇ ਨੇ ਇਹ ਨਾਰਾਇਣ ਜੋਸ਼ੀ ਹੈਗੇ ਨੇ ਉੱਨੀ ਸੌ ਗਿਆਰਾਂ ਤੋਂ ਉੱਨੀ ਸੌ ਸੈਂਤੀ ਨੂੰ, ਕਿ ਉਹ ਲੋਕ ਸੀਗੇ ਜਿਨ੍ਹਾਂ ਨੇ ਇਸ ਜੇਲ੍ਹ ਦੇ ਵਿੱਚ ਤਸ਼ੱਦਦ ਪੂਰਾ ਜਿਹੜਾ ਹੈਗਾ ਸਹਿਣ ਕੀਤਾ, ਪਰ ਅੰਗਰੇਜ਼ਾਂ ਦੇ ਅੱਗੇ ਨਹੀਂ ਝੁਕੇ ਤੇ ਦੇਸ਼ ਨੂੰ ਆਜ਼ਾਦੀ ਦਿੱਤੀ।
ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ ਕੈਦੀਆਂ ਵਿੱਚ ਸਭ ਤੋਂ ਵੱਧ ਪੰਜਾਬ ਅਤੇ ਬੰਗਾਲ ਦੇ ਆਜ਼ਾਦੀ ਘੁਲਾਟੀਏ ਸੀ। ਸਭ ਤੋਂ ਵੱਧ ਕੈਦੀ ਉੱਨੀ ਸੌ ਤੇਤੀ ਤੋਂ ਉੱਨੀ ਸੌ ਅਠੱਤੀ ਵਿੱਚ ਆਏ, ਜਦੋਂ ਆਜ਼ਾਦੀ ਦਾ ਸੰਘਰਸ਼ ਆਪਣੇ ਸਿਖਰ ਤੇ ਸੀ।
ਪੋਰਟ ਬਲੇਅਰ ਦੇ ਵਿੱਚ ਭਾਵੇਂ ਕਿ ਸੈਲੂਲਰ ਜਿਹੜੀ ਜੇਲ੍ਹ ਬਣਾਉਣੀ ਸੀਗੀ ਉਹਦਾ ਕੰਮ ਅਠਾਰਾਂ ਸੌ ਛਿਆਨਵੇਂ ਚ ਹੋਇਆ ਤੇ ਉੱਨੀ ਸੌ ਛੇ 'ਚ ਜੇਲ੍ਹ ਬਣੀ, ਪਰ ਉਸ ਤੋਂ ਪਹਿਲਾਂ ਵੀ ਜਿਹੜੇ ਕੈਦੀ ਸੀ ਇੱਥੇ ਲਿਆਂਦੇ ਜਾਂਦੇ ਸੀਗੇ। ਅਠਾਰਾਂ ਸੌ ਸਤਵੰਜਾ, ਅਠਾਰਾਂ ਸੌ ਸੱਠ, ਅਠਾਰਾਂ ਸੌ ਫਿਰ ਸਤਵੰਜਾ ਦੀ ਗੱਲ ਕੀਤੀ ਤੇ ਅਸਾਮ ਦੇ ਜਿਹੜੇ ਬੰਦੇ ਨੇ ਉਹ ਉਰੇ ਲਿਆਂਦੇ ਗਏ ਨੇ ਤੇ ਇਹ ਨਾਮ ਲਿਖੇ ਹੋਏ ਨੇ। ਜੇ ਇਹਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਦੇ ਨਾਮ ਨੇ ਬੰਗਾਲ ਦੇ ਨੇ, ਪੰਜਾਬ ਦੇ ਨੇ, ਆਪਾਂ ਕਿ ਉੱਤਰ ਪ੍ਰਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਦਾ ਜਿਹੜੇ ਸੁਤੰਤਰਤਾ ਸੈਨਾਨੀ ਲੋਕ, ਉਹਨਾਂ ਕਹੀਏ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਆਪਣੀ ਜਾਨ ਵਾਰੀ ਤੇ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਜੇਲ੍ਹ ਹੈ ਉਹ ਬਣਾਈ ਗਈ ਹੈ। ਸਭ ਦੇ ਨਾਮ ਲਿਖੇ ਹੋਏ ਨੇ। ਤੇ ਇਹ ਜਿਹੜੇ ਲੋਕ ਨੇ ਇਹਨਾਂ ਦੀ ਗੱਲ ਕਰੀਏ ਕਿ ਜਿਹੜੇ ਨੇ ਉਹਨਾਂ ਦਾ ਜਿਹਨਾਂ ਦੇ ਨਾਮ ਅਠਾਰਾਂ ਸੌ ਸਤਵੰਜਾ, ਅਠਾਰਾਂ ਸੌ ਸੱਠ ਦੇ ਵਿੱਚ ਲਿਆਉਣ ਸ਼ੁਰੂ, ਉਸ ਟਾਈਮ ਜੇਲ੍ਹ ਨਹੀਂ ਬਣਾਈ ਹੋਏਗੀ, ਪਰ ਇੱਥੇ ਇੱਦਾਂ ਦਾ ਪ੍ਰਬੰਧ ਸੀਗਾ ਕਿ ਜਿਹੜੇ ਲੋਕ ਨੇ ਕ੍ਰਾਂਤੀਕਾਰੀ ਬਣਨਾ ਚਾਹੁੰਦੇ ਆ, ਸਰਕਾਰ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਚੁੱਕਦੇ ਸੀਗੇ, ਉਹਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ, ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ। ਪਰ ਜਦ ਦੇਖਿਆ ਕਿ ਆਜ਼ਾਦੀ ਦੀ ਜਿਹੜੀ ਲੜਾਈ ਹੈਗੀ ਹੈ ਉਹ ਉਹ ਵੱਧਦੀ ਜਾ ਰਹੀ ਹੈ। ਤਾਂ ਉਹਨਾਂ ਨੇ ਅਠਾਰਾਂ ਸੌ ਛਿਆਨਵੇਂ ਵਿੱਚ ਜੇਲ੍ਹ ਬਣਾਉਣ ਦਾ, ਸੈਲੂਲਰ ਜੇਲ੍ਹ ਬਣਾਉਣ ਦਾ ਫੈਸਲਾ ਕੀਤਾ ਔਰ ਉੱਨੀ ਸੌ ਛੇ 'ਚ ਇਹ ਜੇਲ੍ਹ ਬਣਦੀ ਹੈ। ਪਰ ਜੀ ਅਸੀਂ ਇਹ ਬੋਰਡ ਲੱਗੇ ਨੇ, ਜਿਹੜੇ ਇੱਥੇ ਕੈਦੀ ਆਪਾਂ ਕੇ ਰੱਖੇ ਗਏ ਨੇ, ਉਹਨਾਂ ਦੇ ਇਹ ਬੋਰਡ ਸਾਰੇ ਲੱਗੇ ਹੋਏ ਨੇ, ਉਹਦੇ ਪੰਜਾਬ ਦੇ ਨਾਮ ਲੱਗੇ ਨੇ। ਆਪਾਂ ਕਹਿੰਦੇ ਜੇ ਇਹ ਉਹ ਨਾਮ ਹੈ, ਗੁਰਮੁਖ ਸਿੰਘ ਨਾਮ ਹੈ, ਹਰਨਾਮ ਸਿੰਘ ਨਾਮ ਹੈ, ਹਿਰਦਾ ਰਾਮ ਹੈ, ਇੰਦਰ ਸਿੰਘ ਹੈ, ਜੋਵਾਲ ਸਿੰਘ ਹੈ, ਕਾਲਾ ਸਿੰਘ ਹੈ। ਇਹ ਉਹ ਨਾਮ ਨੇ ਜਿਹੜੇ ਕਿ ਅਠਾਰਾਂ ਸੌ ਉੱਨੀ, ਉੱਨੀ ਸੌ ਉੱਨੀ, ਉੱਨੀ ਸੌ ਵੀਹ, ਉੱਨੀ ਸੌ ਸਤਾਈ, ਉੱਨੀ ਸੌ ਉਨੱਤੀ ਦੇ ਨਾਮ ਹੈਗੇ ਨੇ ਤੇ ਉਸ ਟਾਈਮ ਤੇ ਜੇਲ੍ਹ ਬਣ ਜਾਂਦੀ ਹੈ। ਪਰ ਜੇ ਅਸੀਂ ਗੱਲ ਕਰੀਏ ਕਿ ਸਭ ਤੋਂ ਜ਼ਿਆਦਾ ਜਿਹੜੇ ਨੇ ਕੈਦੀ ਉਰੇ ਲਿਆਂਦੇ ਗਏ ਨੇ, ਉਹ ਖੰਡਕਾਲ ਸੀਗਾ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਅਠਤਾਲੀ ਤੱਕ ਦਾ। ਪਰ ਸਭ ਤੋਂ ਜ਼ਿਆਦਾ ਜਿਹੜੇ ਕੈਦੀ ਸੀਗੇ ਉਹ ਉੱਨੀ ਸੌ ਪੈਂਤੀ ਛੱਤੀ ਦੇ ਵਿੱਚ, ਅਠੱਤੀ ਦੇ ਵਿੱਚ, ਬਲਕਿ ਉੱਨੀ ਸੌ ਪੈਂਤੀ ਛੱਤੀ ਦੇ ਵਿੱਚ ਤਾਂ ਉਹਦੇ ਮਤਲਬ ਕਿ ਸੈਂਕੜੇ ਜਿਹੜੇ ਨੇ ਉਹ ਕੈਦੀ ਲਿਆ ਕੇ ਬੰਦ ਕੀਤੇ ਗਏ, ਜਿਹੜੇ ਕਿ ਸਰਕਾਰ ਦੇ ਖਿਲਾਫ ਆਵਾਜ਼ ਚੱਕਦੇ ਸੀਗੇ। ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਤਸੀਹੇ ਦਿੱਤੇ ਗਏ, ਤਸ਼ੱਦਦ ਕੀਤਾ ਗਿਆ, ਫਾਂਸੀ ਦਿੱਤੀ ਜਾਂਦੀ ਸੀ, ਲਾਸ਼ ਚੱਕ ਕੇ ਐਦਾਂ ਸੁੱਟ ਦਿੱਤੀ ਜਾਂਦੀ ਸੀ ਜਿੱਦਾਂ ਕਿ ਕੋਈ ਜਾਨਵਰ ਹੋਵੇ। ਤੇ ਇਸ ਤਰ੍ਹਾਂ ਦੇ ਵੀ ਜਿਹੜੇ ਉਹਦੇ ਨੇ ਆਪਾਂ ਕੀ ਜਿਹੜੇ ਗਾਈਡ ਨੇ ਉਹ ਦੱਸਦੇ ਹੈਗੇ ਨੇ ਕਿ ਬਹੁਤ ਜਿਹੜਾ ਬੁਰਾ ਹਾਲ ਜਿਹੜਾ ਸੀਗਾ ਇੱਥੇ ਆਉਣ ਵਾਲੇ ਕੈਦੀਆਂ ਨਾਲ ਕੀਤਾ ਜਾਂਦਾ ਸੀਗਾ। ਤੇ ਉਹਨਾਂ ਦਾ ਮਕਸਦ ਹੈ ਕਾਲਾ ਪਾਣੀ, ਭਾਵ ਮੌਤ ਦੀ ਸਜ਼ਾ, ਉਸ ਤੋਂ ਬਾਅਦ ਬਚਣਾ ਮੁਸ਼ਕਲ ਹੈ। ਸਪੈਸ਼ਲ ਜਿਹੜੇ ਸੀਗੇ ਆਪਾਂ ਕਹੀਏ ਕਿ ਚੱਕੀਆਂ ਜਿੱਥੇ ਕਿ ਫਾਂਸੀ ਦਿੱਤੀ ਉਹ ਬਣਾਈਆਂ ਗਈਆਂ ਸੀਗੀਆਂ। ਸੰਸਕਾਰ ਦੀ ਗੱਲ ਕਰੀਏ, ਸੰਸਕਾਰ ਨਹੀਂ ਕੀਤਾ ਜਾਂਦਾ ਸੀਗਾ, ਖਾਣ ਪੀਣ ਨੂੰ ਨਹੀਂ ਮਿਲਦਾ ਸੀਗਾ। ਤੇ ਇਹ ਜਿਹੜੇ ਕੁਝ ਕੈਦੀਆਂ ਨੇ ਲਿਖੀਆਂ ਨੇ ਆਪਣੀ ਬਾਇਓਗ੍ਰਾਫੀ ਵਿੱਚ ਦੱਸਿਆ ਕਿ ਸਾਨੂੰ ਸਾਰਾ ਦਿਨ ਜਲੀਲ ਕੀਤਾ ਜਾਂਦਾ ਸੀਗਾ ਔਰ ਬਹੁਤ ਸਾਰੇ ਕਸ਼ਟ ਦਿੱਤੇ ਜਾਂਦੇ ਸੀਗੇ, ਕੋੜੇ ਮਾਰੇ ਜਾਂਦੇ ਸੀਗੇ, ਦੱਸਿਆ ਜਾਂਦਾ ਸੀਗਾ ਕਿ ਤੁਸੀਂ ਆਜ਼ਾਦੀ ਦੇ ਪਰਵਾਨੇ ਹੋ ਗਏ ਹੋ। ਪਰ ਪਰਵਾਨੇ ਫਿਰ ਵੀ ਜਿਹੜੇ ਨੇ ਉਹ ਬੁਝੇ ਨਹੀਂ ਤੇ ਪਰਵਾਨੇ ਦੀ ਜਿਹੜੀ ਲੋਅ ਸੀਗੀ ਉਹਨੇ ਸਾਨੂੰ ਜਿਹੜੀ ਹੈ ਅੰਗਰੇਜ਼ਾਂ ਤੋਂ ਆਜ਼ਾਦੀ ਦਵਾਈ ਤੇ ਅੰਗਰੇਜ਼ਾਂ ਨੂੰ ਇਹ ਦੇਸ਼ ਛੱਡ ਕੇ ਭੱਜਣਾ ਪਿਆ।
ਸਾਈਕਲ ਦੇ ਚੱਕੇ ਵਾਂਗ ਬਣੀ ਜੇਲ੍ਹ ਦੇ ਵਿਚਕਾਰ ਵਾਚ ਟਾਵਰ ਹੈ, ਜਿਸ ਦੀ ਉੱਪਰਲੀ ਮੰਜ਼ਿਲ ਵਿੱਚ ਕੈਦੀਆਂ ਤੇ ਤਸ਼ੱਦਦ ਢਾਇਆ ਜਾਂਦਾ ਸੀ, ਜਿਸ ਦੀ ਚੀਕ ਚਿਹਾੜਾ ਪੂਰੇ ਖੇਤਰ 'ਚ ਗੂੰਜਦਾ ਸੀ।
ਦੇਸ਼ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਬਹੁਤ ਜ਼ਿਆਦਾ ਰਾਜ ਉਹਨਾਂ ਨੇ ਆਪਾਂ ਕਹੀਏ ਕਿ ਲੰਬੇ ਸਮੇਂ ਤੱਕ, ਤਕਰੀਬਨ ਪੰਜਾਹ ਸਾਲ ਦਾ ਸਮਾਂ ਹੋ ਚੁੱਕਿਆ ਸੀਗਾ ਰਾਜ ਕਰਦੇ ਹੋਏ। ਪਰ ਇੱਕਦਮ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਸੀਗੀ ਉਹ ਸੁਤੰਤਰਤਾ ਸੰਗਰਾਮ ਦੀ ਜਿਹੜੀ ਸੀਗੀ ਆਵਾਜ਼ ਉੱਠਣ ਲੱਗੀ ਔਰ ਇਹ ਚੰਗਾਰੀ ਸੀਗੀ ਹੌਲੀ ਹੌਲੀ ਵੱਧਦੀ, ਜਦੋਂ ਜਵਾਨ ਹੋ ਰਹੀ ਸੀਗੀ ਤਾਂ ਉਹਨਾਂ ਦਿਨਾਂ 'ਚ ਅੰਗਰੇਜ਼ਾਂ ਨੇ ਸੋਚਿਆ ਕਿ ਇਹ ਜਿਹੜੇ ਕ੍ਰਾਂਤੀਕਾਰੀ ਆ ਇਹਨਾਂ ਨੂੰ ਕਿੱਥੇ ਲਿਜਾਇਆ ਜਾਵੇ। ਉਹਦੇ ਵਾਸਤੇ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਜਿਹੜੀ ਜੇਲ੍ਹ ਸੀਗੀ ਬਣਾਉਣਾ ਕਿਹਾ ਕਿ ਸੈਲੂਲਰ ਜੇਲ੍ਹ ਜਿਹੜੀ ਸੀਗੀ ਉਹ ਬਣਾਉਣ ਦੀ ਗੱਲ ਆਈ, ਤਾਂ ਕਿ ਜਿਹੜੀ ਕਿ ਆਜ਼ਾਦੀ ਦੀ ਜਿਹੜੀ ਲੜਾਈ ਸੀਗੀ ਆ ਜਾਂ ਸੁਤੰਤਰਤਾ ਸੰਗਰਾਮ ਜਿਹੜਾ ਜਵਾਨ ਹੋ ਰਿਹਾ ਸੀਗਾ ਉਹਨੂੰ ਉੱਥੇ ਹੀ ਕੁਚਲ ਦਿੱਤਾ ਜਾਵੇ। ਉਹਦੇ ਵਾਸਤੇ ਇਹ ਜੇਲ੍ਹਾਂ ਬਣਾਈਆਂ ਗਈਆਂ, ਜਿਹੜੀ ਨੌ ਨੌ ਉੱਨੀ ਸੌ ਛੇ ਦੇ ਵਿੱਚ ਪੂਰੀ ਹੋਈ, ਪੰਜ ਲੱਖ ਸਤਾਰਾਂ ਹਜ਼ਾਰ ਰੁਪਏ ਦੇ ਨਾਲ ਜੇਲ੍ਹ ਬਣੀ ਗਈ। ਤੁਹਾਨੂੰ ਦਿਖਾਵਾਂਗੇ ਜੇਲ੍ਹ, ਇਹ ਪੂਰਾ ਰਸਤਾ ਹੈਗਾ ਤੇ ਕੋਠੜੀਆਂ ਨੇ, ਇੱਦਾਂ ਉਹਨਾਂ ਦੇ ਲੌਕ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸੀਏ ਕਿ ਲੌਕ ਦੇ ਨਾਲ ਨਾਲ ਇਹ ਜੇਲ੍ਹ ਦਾ ਦਰਵਾਜ਼ਾ ਤੁਸੀਂ ਦੇਖੋਗੇ ਕਿ ਜਿੰਨੇ ਵੀ ਜੇਲ੍ਹ ਦੇ ਦਰਵਾਜ਼ੇ ਹੈਗੇ ਨੇ ਇਸ ਤਰ੍ਹਾਂ ਦੇ ਹੈਗੇ ਨੇ ਤੇ ਅੰਦਰ ਆਉਂਦੇ ਹੋਏ ਸਿਰਫ ਇੱਕ ਰੌਸ਼ਨੀ ਜਿਹੜੀ ਹੈਗੀ ਹੈ ਉਹ ਰੋਸ਼ਨਦਾਨ ਚੋਂ ਦਿਖਾਈ ਦਿੰਦੀ ਸੀ। ਬਹੁਤ ਮੋਟੀਆਂ ਸਲਾਖਾਂ ਨੇ ਤੇ ਨੀਚੇ ਤੋਂ ਜਿਹੜਾ ਸੀਗਾ ਖਾਣਾ ਖਾਣਾ ਦਿਖਾਇਆ ਦਿੱਤਾ ਜਾਂਦਾ ਸੀਗਾ। ਤੇ ਪੂਰੀ ਜੇਲ੍ਹ ਨੂੰ ਅਸੀਂ ਜੇ ਦੇਖਦੇ ਹਾਂ ਤਾਂ ਅੰਦਰ ਤੁਸੀਂ ਆ ਕੇ ਦੇਖੋਗੇ ਕਿ ਅੱਜ ਵੀ ਜਿਹੜੀਆਂ ਦੀਵਾਰਾਂ ਨੇ ਉਹ ਰੋਸ਼ਨਦਾਨ ਜਿਹੜਾ ਆਪਣੀ ਗਵਾਹੀ ਦਿੰਦੀਆਂ ਨੇ ਕਿ ਕਿੰਨੀਆਂ ਇਹ ਕਾਲੀਆਂ ਰਾਤਾਂ, ਕਾਲ ਕੋਠੜੀ, ਕਾਲਾ ਪਾਣੀ ਜਿਹਨੂੰ ਕਿਹਾ ਜਾਂਦਾ ਹੈਗਾ, ਉਹ ਜਿਹੜੀ ਜੇਲ੍ਹ ਹੈਗੀ ਹੈ ਇਹ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਜਿਹੜੇ ਲੋਕ ਅੰਦਰ ਉਹਨਾਂ ਕਹਿੰਦਾ ਕਾਲੇ ਪਾਣੀ ਦੀ ਸਜ਼ਾ ਜਿਹੜੀ ਹੈਗੀ ਹੈ ਇਹ ਬੰਦ ਕਰ ਦਿੱਤਾ ਜਾਂਦਾ ਸੀ। ਅੰਦਰ ਕਾਲੇ ਪਾਣੀ ਦੀ ਸਜ਼ਾ ਜਿਹੜੀ ਸੀਗੀ ਉਹ ਦਿੱਤੀ ਜਾਂਦੀ ਸੀ। ਕਹਿੰਦੇ ਨੇ ਕਿ ਕਾਲਾ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਦਿੱਤਾ ਤੇ ਇੱਥੇ ਰੱਖਿਆ ਜਾਂਦਾ। ਫਿਰ ਉਹਨਾਂ ਨੂੰ ਫਾਂਸੀ ਜਿਹੜੀ ਸੀਗੀ ਉਹ ਦਿੱਤੀ ਜਾਂਦੀ ਸੀ। ਜਦੋਂ ਫਾਂਸੀ ਦਿੰਦੇ ਸੀਗੇ ਤਾਂ ਉਸ ਤੋਂ ਜਦੋਂ ਬਾਹਰ ਜਾਣਾ ਉਹਨਾਂ ਨੂੰ ਤੇ ਬਾਹਰ ਦਾ ਕੁਛ ਨਹੀਂ ਦੇਖਣ ਦੇਣਾ, ਤੇ ਬਾਹਰ ਵੀ ਜਦੋਂ ਸਲਾਖਾਂ ਲੱਗੀਆਂ ਨੇ। ਉਸ ਤੋਂ ਬਾਅਦ ਇਹ ਜੇਲ੍ਹ ਦੇ ਜਿਹੜੇ ਦਰਵਾਜ਼ੇ ਆ ਬੰਦ ਹੁੰਦੇ ਸੀਗੇ, ਉਹਦੇ ਵਾਸਤੇ ਖੋਲ੍ਹਦੇ ਸੀਗੇ ਜਿਹਨੂੰ ਤੇ ਫਾਂਸੀ ਜਿਹੜੀ ਸੀਗੀ ਉਹ ਦਿੱਤੀ ਜਾਂਦੀ ਸੀਗੀ। ਫਾਂਸੀ ਤੋਂ ਬਾਅਦ ਲਾਸ਼ਾਂ ਜਿਹੜੀਆਂ ਸੀਗੀਆਂ ਉਹ ਪੂਰੀ ਪੂਰਾ ਇਸ ਤਰ੍ਹਾਂ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਜਿੱਦਾਂ ਕਿ ਉਹ ਜਾਨਵਰ ਹੋਣ। ਪਰ ਆਜ਼ਾਦੀ ਦੇ ਪਰਵਾਨਿਆਂ ਨੇ ਹਰ ਤਰ੍ਹਾਂ ਦੀ ਜਿਹੜੀ ਹੈ ਲੜਾਈ ਲੜੀ ਹੈਗੀ ਹੈ ਤੇ ਪੂਰਾ ਜੋ ਜ਼ੁਲਮ ਸੀਗਾ ਉਹ ਉਹਨਾਂ ਨੇ ਸਹਿਣ ਕੀਤਾ, ਪਰ ਦੇਸ਼ ਨੂੰ ਆਜ਼ਾਦੀ ਦਿਵਾਈ।
ਭਾਵੇਂ ਇਹ ਜੇਲ੍ਹ ਹੁਣ ਇੱਕ ਟੂਰਿਸਟ ਪਲੇਸ ਬਣ ਚੁੱਕੀ ਹੈ, ਪਰ ਅੱਜ ਵੀ ਇਸ ਦੀਆਂ ਕੰਧਾਂ ਆਜ਼ਾਦੀ ਲਈ ਕੀਤੇ ਸੰਘਰਸ਼ ਅਤੇ ਕੁਰਬਾਨੀਆਂ ਦੀ ਕਹਾਣੀ ਬਿਆਨ ਕਰ ਰਹੀਆਂ ਹਨ। ਪੋਰਟ ਬਲੇਅਰ ਤੋਂ ਮਨੋਜ ਜੋਸ਼ੀ ਦੀ ਰਿਪੋਰਟ, ਜ਼ੀ ਮੀਡੀਆ।